ਬੇਹੱਦ ਹੀ ਦੁਖਦਾਈ ਖਬਰ ਹੈ ਜੋ ਕਿ ਪਿੰਡ ਬਾੜੋਵਾਲ ਤੋਂ ਆ ਰਹੀ ਹੈ। ਜਾਣਕਾਰੀ ਅਨੁਸਾਰ ਸੁਖਵੀਰ ਸਰੋਏ ਪੁੱਤਰ ਗੁਰਸੇਵਕ ਸਰੋਏ ਤੇ ਸਾਹਿਲ ਪੁੱਤਰ ਮੰਗੂ ਰਾਮ ਤੇ ਕਮਲਜੀਤ ਸਿੰਘ ਪੁੱਤਰ ਸੁਖਦੇਵ ਸਿੰਘ ਅਤੇ ਰਾਹੁਲ ਪੁੱਤਰ ਤਰਸੇਮ ਲਾਲ, ਜੋ ਕਿ ਪਿੰਡ ਬਾੜੋਵਾਲ ਦੇ ਰਹਿਣ ਵਾਲੇ ਸਨ, ਤੇ ਇਹ ਸਾਰੇ ਜਣੇ ਪੰਜੇ ਜਣੇ ਮਜਾਰੇ ਜੋ ਪ੍ਰਭਾਤ ਫੇਰੀ ਵਿੱਚ ਗਏ ਸਨ। ਤੇ ਜਦੋਂ ਇਹ ਪੰਜੇ ਜਣੇ ਪ੍ਰਭਾਤ ਫੇਰੀ ਵਿੱਚ ਗਏ ਸਨ, ਪ੍ਰਭਾਤ ਫੇਰੀ ਵਿੱਚ ਜਾਣ ਤੋਂ ਬਾਅਦ ਇਹ ਮੋਟਰਸਾਈਕਲ ਤੇ ਜੋ ਸਵਾਰ ਸਨ, ਮੁੜ ਵਾਪਸ ਆਪਣੇ ਪਿੰਡ ਬਾੜੋਵਾਲ ਆ ਰਹੇ ਸਨ, ਤਾਂ ਬੰਗਾ ਤੋਂ ਫਗਵਾੜਾ ਮੁੱਖ ਮਾਰਗ ਪਿੰਡ ਮਜਾਰੀ ਵਿਖੇ ਅੱਗੇ ਤੋਂ ਆ ਰਹੀ ਕਰੇਟਾ ਕਾਰ, ਜਿਸ ਨੂੰ ਅਰਪਣ ਬਵੇਜਾ ਬੰਗਾ ਚਲਾ ਰਿਹਾ ਸੀ, ਇਹਨਾਂ ਨੌਜਵਾਨਾਂ ਦੇ ਮੋਟਰਸਾਈਕਲ ਦੇ ਨਾਲ ਟਕਰਾ ਗਈ। ਟੱਕਰ ਇੰਨੀ ਜ਼ਿਆਦਾ ਜ਼ਬਰਦਸਤ ਸੀ ਕਿ ਮੋਟਰਸਾਈਕਲ ਤੇ ਸਵਾਰ ਇਹ ਪੰਜੇ ਜਣੇ ਜ਼ਖਮੀ ਹੋ ਗਏ। ਇਹਨਾਂ ਨੂੰ ਨਜ਼ਦੀਕੀ ਹਸਪਤਾਲ ਢਾਹਾਂ ਕਲੇਰਾਂ ਵਿਖੇ ਦਾਖਲ ਕਰਵਾਇਆ ਗਿਆ, ਪਰ ਬੇਹੱਦ ਹੀ ਦੁੱਖ ਦੀ ਗੱਲ ਹੈ ਕਿ 16 ਸਾਲਾ ਸੁਖਵੀਰ ਤੇ 20 ਸਾਲਾ ਸਾਹਿਲ ਨੂੰ ਹਸਪਤਾਲ ਦੇ ਵਿੱਚ ਜਦੋਂ ਗਏ ਤਾਂ ਇਹਨਾਂ ਨੂੰ ਮ੍ਰਿਤਕ ਪਾਇਆ ਗਿਆ ਤੇ ਬਾਕੀ ਦੇ ਜੋ ਤਿੰਨ ਜਣੇ ਸਨ, ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਸਨ। ਮੌਕੇ ਤੇ ਹੀ ਪੁਲਿਸ ਪਹੁੰਚੀ, ਜਿਨ੍ਹਾਂ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਜੋ ਆ ਉਹ ਕੀਤੀ ਜਾ ਰਹੀ ਹੈ। Nawanshahr Doaba YouTube channel ਸਾਰਿਆਂ ਨੂੰ ਅਕਸਰ ਹੀ ਆਪਣੇ ਚੈਨਲ ਤੇ ਬੇਨਤੀ ਕਰਦਾ ਹੈ ਕਿ ਪਹਿਲੀ ਗੱਲ ਤੇ ਇਹ ਆ ਕਿ ਆਪਣੇ ਵਾਹਨ ਦੇ ਉੱਪਰ ਜੋ ਸਵਾਰੀਆਂ ਅਲਾਊਡ ਨੇ, ਜਿੰਨੇ ਜਣੇ ਜਾ ਸਕਦੇ ਆ, ਕਿਰਪਾ ਕਰਕੇ ਉਨੇ ਜਣੇ ਹੀ ਜਾਣ। ਦੂਸਰੇ ਨੰਬਰ ਦੇ ਉੱਪਰ ਧੰਨ ਧੰਨ ਰਾਜਾ ਸਾਹਿਬ ਜੀ ਨਾਭ ਕੰਵਲ ਜੀ ਮਜਾਰੇ ਵਾਲਿਆਂ ਦੇ ਮੇਲਾ ਚੱਲ ਰਿਹਾ ਆ, ਬਰਸੀ ਤੇ ਸਮਾਗਮ ਹੋ ਰਹੇ ਨੇ, ਕਾਫੀ ਰਸ਼ ਹੁੰਦਾ ਹੈ, ਬਹੁਤ ਜ਼ਿਆਦਾ ਭੀੜ ਹੁੰਦੀ ਹੈ ਤੇ ਵਾਹਨ ਜਿਹੜੇ ਆ ਉਹ ਵੀ ਕਾਫੀ ਜਿਹੜੇ ਆ ਆਂਦੇ ਜਾਂਦੇ ਨੇ। ਪਰ ਸਾਡੀ Nawanshahr Doaba YouTube channel ਵੱਲੋਂ ਇਹ ਤੁਹਾਨੂੰ ਸਾਰਿਆਂ ਨੂੰ ਇੱਕ ਰਿਕੁਐਸਟ ਹੈ, ਬੇਨਤੀ ਆ ਕਿ ਕਦੀ ਵੀ ਜਿਹੜਾ ਆ ਤੁਸੀਂ ਜਦੋਂ ਵੀ ਵਾਹਨ ਚਲਾਓ, ਇੱਕ ਤਾਂ ਉਹਦੇ ਉੱਪਰ ਸੀਮਤ ਸਵਾਰੀਆਂ ਬੈਠਣ, ਚਾਹੇ ਉਹ ਮੋਟਰਸਾਈਕਲ ਹੋਵੇ, ਸਕੂਟਰ ਹੋਵੇ, ਚਾਹੇ ਕੋਈ ਵੀ ਵਾਹਨ ਹੋਵੇ। ਦੂਸਰੇ ਨੰਬਰ ਦੇ ਉੱਪਰ ਵਾਹਨ ਨੂੰ ਹੌਲੀ ਚਲਾਓ, ਜਲਦਬਾਜ਼ੀ ਦੇ ਚੱਕਰ ਦੇ ਵਿੱਚ ਆਪਣੀ ਜਾਨ ਨਾ ਗਵਾਓ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਅੰਕਲ ਮਦੀੜਾ ਨਿਆਣੇ ਸਾਡੇ ਪਿੰਡ।
ਨਹੀਂ, ਉਹਨਾਂ ਨੇ ਯਾਰ ਜ਼ੋਰ ਲਾਇਆ, ਉਹ ਕਹਿੰਦੇ ਛੋਟੇ ਹਾਥੀ 'ਚ ਬਹਿ ਜਾਓ ਤੁਸੀਂ। ਉਹ ਕਹਿੰਦੇ ਨਹੀਂ, ਅਸੀਂ ਮੋਟਰਸਾਈਕਲ ਤੇ ਹੀ ਬਹਿਣਾ।
ਦੋ ਦੋ ਬਾਤਾਂ ਕਹਿੰਦੇ।
ਇਹ ਤਾਂ ਜਿਹੜੇ ਫੇਰ ਨਹੀਂ।
ਗੱਡੀ ਵਾਲੇ ਬੰਦੇ ਠੀਕ ਆ?
ਗੱਡੀ ਵਾਲਾ ਮੁੰਡਾ ਠੀਕ ਹੈ, ਇਕੱਲਾ ਹੀ।
ਉਹ ਚਾਰ ਤਾਂ ਗਿਆ ਜੀ।
ਉਹ ਠੀਕ ਹੈ ਜੀ।
ਉਹ ਦੋ
ਦੂਜੇ ਟਰਾਲੀ ਵਿੱਚ ਦੋ ਦੀ ਪਾ ਦੋ ਨਹੀਂ।
ਪਤਾ ਕੱਟ ਜਾਣਾ ਕਿਤੇ ਅੰਦਰ ਰੱਖਣੀ।
ਇਹਦਾ ਵਿਚਾਰੇ ਦਾ ਪਿੱਛੇ ਕਿੰਨਾ ਬੰਦਾ ਵੱਜ ਗਿਆ।
ਹਾਂਜੀ ਭਾਜੀ, ਅੱਜ ਐਕਸੀਡੈਂਟ ਆਇਆ, ਤੁਹਾਨੂੰ ਦੱਸੋਗੇ ਕੀ ਹੋਇਆ?
ਹਾਂਜੀ, ਸਾਨੂੰ ਜੀ 7:55 ਤੇ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਹੈ ਵੀ ਮਜਾਰੀ ਕ੍ਰਾਸਿੰਗ ਤੇ ਕੋਈ ਐਕਸੀਡੈਂਟ ਹੋਇਆ। ਅਸੀਂ ਤਕਰੀਬਨ 5-7 ਮਿੰਟ 'ਚ ਇੱਥੇ ਪਹੁੰਚ ਗਏ ਹਾਂ ਤੇ ਆ ਕੇ ਦੇਖਿਆ ਤੇ ਇੱਕ ਮੋਟਰਸਾਈਕਲ ਜਿਹੜਾ ਆ ਉਹ ਕਿਸਾਨਾਂ ਦੇ ਵਿੱਚ ਡਿੱਗਿਆ ਤੇ ਔਰ ਕਾਰ ਇੱਕ ਜਿਹੜੀ ਆ ਉਹ ਕਿਸਾਨਾਂ ਦੇ ਵਿੱਚ ਡਿੱਗੀ ਹੋਈ ਆ। ਪਬਲਿਕ ਦੇ ਦੱਸਣ ਮੁਤਾਬਕ ਹੈ ਜੀ ਵੀ ਦੋ ਬੰਦਿਆਂ ਦੀ ਕਹਿੰਦੇ ਵੀ ਡੈਥ ਹੋ ਗਈ ਆ, ਉਹ ਜਾ ਕੇ ਧਾਰਾ ਦੇਖਦੇ ਆ ਵੀ।
ਇਹ ਪਤਾ ਲੱਗਾ ਕਿੱਦਾਂ ਹੋਇਆ ਐਕਸੀਡੈਂਟ, ਕੀ ਹੋਇਆ?
ਐਕਸੀਡੈਂਟ ਹੋਇਆ ਇਸ ਤਰ੍ਹਾਂ ਜੀ, ਉਹ ਜਿਹੜੇ ਮੋਟਰਸਾਈਕਲ ਵਾਲੇ ਸੀ ਉਹ ਕ੍ਰਾਸ ਕਰ ਰਹੇ ਸੀਗੇ।
ਹਾਂਜੀ।
ਪਬਲਿਕ ਦੱਸਦੀ ਆ, ਤੇ ਕਾਰ ਜਿਹੜੀ ਸੀ ਉਹ ਫਗਵਾੜਾ ਸਾਈਡ ਤੋਂ ਚੰਡੀਗੜ੍ਹ ਸਾਈਡ ਨੂੰ ਜਾ ਰਹੀ ਸੀ।
ਪਤਾ ਲੱਗਾ ਮੋਟਰਸਾਈਕਲ ਤੇ ਪੰਜ ਜਣੇ ਸਵਾਰ ਸੀਗੇ?
ਪਤਾ ਨਹੀਂ, ਇਹ ਤਾਂ ਹੁਣ ਦੇਖ ਕੇ ਪਤਾ ਕਰਦੇ ਆ ਜੀ, ਉੱਥੇ ਜਾ ਕੇ ਪਤਾ ਕਰਦੇ ਆ ਹਸਪੀਟਲ ਦੇ ਵਿੱਚ ਕਿ ਕਿੰਨੇ ਬੰਦੇ ਸਵਾਰ ਸੀ, ਪਰ ਪਬਲਿਕ ਦੇ ਕਹਿਣ ਮੁਤਾਬਕ ਆ ਜੀ ਵੀ ਪੰਜ ਬੰਦੇ ਸਵਾਰ ਸੀ।
ਪੰਜ ਮੁੰਡੇ ਗਏ ਸੀ ਜੀ ਰਾਜਾ ਸਾਹਿਬ ਦੇ ਮਜਾਰੇ ਮੱਥਾ ਟੇਕ ਕੇ ਆ ਰਹੇ ਸੀ। ਮਜਾਰੀ ਦੇ ਕੋਲ ਆ ਕੇ ਉਹਨਾਂ ਦਾ ਐਕਸੀਡੈਂਟ ਹੋ ਗਿਆ, ਜਿਨ੍ਹਾਂ ਦੇ ਵਿੱਚ Sahil son of Mangu Ram, Sukhbir Saroa son of Gursewak Ram, ਇਹ ਤਾਂ ਦੋ ਮੁੰਡੇ ਪੂਰੇ ਹੋ ਗਏ। Tarn Sharma son of Surjit ਤੇ ਕਮਲਜੀਤ ਸਿੰਘ son of Sukhdev Singh, Rahul ਪੁੱਤਰ ਤਰਸੇਮ ਲਾਲ, ਇਹਨਾਂ ਦੇ ਗੰਭੀਰ ਸੱਟਾਂ ਹੈ।
ਕਿੰਨੇ ਕਿੰਨੇ ਮੁੰਡੇ ਸੀਗੇ?
ਪੰਜ ਮੁੰਡੇ ਸੀ, ਇੱਕ ਮੋਟਰਸਾਈਕਲ ਤੇ ਜਾਂਦਾ।
ਕਾਹਤੇ, ਮੋਟਰਸਾਈਕਲ ਤੇ, ਗੱਡੀ ਤੇ?
ਮੋਟਰਸਾਈਕਲ ਤੇ ਸੀ।
ਠੀਕ ਹੈ, ਤੇ ਹਾਦਸਾ ਹੋਇਆ ਕਿੱਥੇ ਹੈ?
ਔਰ ਸਾਡੇ ਬਾੜੋਵਾਲ ਚੌਂਕ ਦੇ ਵਿੱਚ।
ਅੱਛਾ ਜੀ, ਕਦੋਂ ਦੀ ਘਟਨਾ ਹੈ?
ਉੱਤੋਂ ਗੱਡੀ ਉਧਰ ਆਉਂਦੀ। ਇਹ ਸਵੇਰੇ ਕੋਈ 7:30, 7 ਕੁ ਵਜੇ ਦੀ ਹੈ।
ਠੀਕ ਹੈ, ਤੇ ਬਾਕੀ ਦੇ ਜਿਹੜੇ ਜ਼ਖਮੀ ਆ ਉਹ?
ਜ਼ਖਮੀ ਇਲਾਜ ਨਹੀਂ ਹੈ, ਦਾਖਲ ਕੀਤੇ।
ਇਹ ਕਿੱਥੋਂ ਆ ਰਹੇ ਸੀ?
ਰਾਜਾ ਸਾਹਿਬ ਦੇ ਮਜਾਰੀ ਤੋਂ ਆ ਰਹੇ ਸੀ।
ਇਹ ਸਾਰੇ ਕਿਹੜੇ ਪਿੰਡ ਦੇ ਆ?
ਬਾੜੋਵਾਲ ਦੇ ਹੀ ਆ ਪੰਜੇ ਜੀ, ਇੱਕ ਮੋਟਰਸਾਈਕਲ ਤੇ ਆ ਰਹੇ ਸੀ।
ਤੇ ਵੱਜੇ ਕਾਹਦੇ ਵਿੱਚ ਹੈ?
i20 ਗੱਡੀ ਸੀ, ਉਹ ਗੱਡੀ ਪਲਟ ਗਈ ਉੱਥੇ।
ਅੱਛਾ ਜੀ।
ਹਾਂਜੀ, ਉਹ ਆਪਣੇ ਹਿਸਾਬ ਨਾਲ ਆਉਂਦੇ ਸੀ, ਇਹਨਾਂ ਨੂੰ ਸ਼ਾਇਦ ਠੀਕ ਨਹੀਂ।
ਗੱਡੀ ਵਾਲਿਆਂ ਦੇ ਵੀ ਸੱਟਾਂ ਚੋਟਾਂ ਲੱਗੀਆਂ?
ਉਹਨਾਂ ਦੇ ਬਚਾਅ ਆਇਆ ਉੱਦਾਂ।
ਅੱਛਾ ਜੀ।
ਗੁੱਝੀਆਂ ਸੱਟਾਂ ਹੋ ਗਈਆਂ, ਗੱਡੀ ਪਲਟੀ, ਉਹ ਦਾਨ ਦੇ ਵਿੱਚ ਪਲਟੀ ਹੈ ਗੱਡੀ।
ਹੂੰ, ਠੀਕ।
ਰਾਜਾ ਸਾਹਿਬ ਤੋਂ ਜੀ।
ਕਿੰਨੇ ਜਾਣੇ ਸੀ?
ਪੰਜ ਜਣੇ।
ਕੋਈ ਗੱਡੀ ਵੱਜੀ ਆ? ਮੋਹਰੇ ਕੀ ਆ ਗਿਆ?
ਬੱਸ ਕ੍ਰੋਸ ਕਰਦੇ ਸੀ ਜੀ, ਅਸੀਂ ਪਿੰਡ ਕ੍ਰੋਸ ਕਰਦੇ ਸੀਗੇ ਮੋੜ।
ਅੱਛਾ। ਅੱਛਾ।
ਉਹ ਬੱਸ ਮੂਹਰੇ ਸੀ, ਉਹਨੇ ਕੱਟ ਮਾਰਤਾ ਗੱਡੀ ਵਾਲੇ ਨੇ।
ਗੱਡੀ ਵਾਲੇ ਨੇ ਕੱਟ ਮਾਰਿਆ?
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।